ਬੀਤੇ ਦਿਨੀ jalandhar ਦੇ ਸੈਲੂਨ ਮਾਲਕ ਜੋਗੀ ਵੱਲੋਂ ਖੁਦਕੁਸ਼ੀ ਕਰ ਲਈ ਗਈ ਸੀ। ਪਹਿਲਾਂ ਇਹ ਮਾਮਲਾ ਸਾਧਾਰਨ ਖੁਦਕੁਸ਼ੀ ਦਾ ਲੱਗ ਰਿਹਾ ਸੀ, ਪਰ ਬਾਅਦ ਚ ਮ੍ਰਿਤਕ ਵੱਲੋਂ ਮੌਤ ਤੋਂ ਪਹਿਲਾਂ ਬਣਾਈ ਗਈ ਵੀਡੀਓ ਵਾਇਰਲ ਹੋਣ ਤੋਂ ਬਾਅਦ ਇਸ ਕੇਸ ਦਾ ਰੁਖ ਬਦਲਿਆ। ਜੀਆਰਪੀ ਵੱਲੋਂ ਤਫਤੀਸ਼ ਕਰਨ ਤੋਂ ਬਾਅਦ ਆਖਿਰਕਾਰ ਮ੍ਰਿਤਕ ਦੇ ਸ਼ਾਤਿਰ ਕਾਂਗਰਸੀ ਨੇਤਾ ਦੋਸਤ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜਾਣਕਾਰੀ ਅਨੁਸਾਰ ਆਰੋਪੀ ਵੱਲੋਂ ਮ੍ਰਿਤਕ ਦਾ ਆਰਥਿਕ ਸ਼ੋਸ਼ਣ ਕੀਤਾ ਗਿਆ ਸੀ ਅਤੇ ਉਸ ਦੇ ਨਾਲ ਇਸ ਕਦਰ ਧੱਕੇਸ਼ਾਹੀ ਕੀਤੀ ਗਈ ਕਿ ਉਸਨੇ ਮੌਤ ਨੂੰ ਹੀ ਗਲੇ ਲਗਾ ਲਿਆ। ਸਾਰਾ ਮਾਮਲਾ ਮ੍ਰਿਤਕ ਦੇ ਫੋਨ 'ਚੋਂ ਮਿਲੀ ਵੀਡੀਓ ਤੋਂ ਸਾਹਮਣੇ ਆਇਆ। ਮੌਤ ਤੋਂ ਪਹਿਲਾਂ ਨੌਜਵਾਨ ਨੇ ਆਪਣੇ ਨਾਲ ਹੋਈ ਧੱਕੇਸ਼ਾਹੀ ਬਿਆਨ ਕੀਤੀ ਸੀ। ਦੋਸ਼ੀ ਮੋਨੂ ਨੂੰ ਕਾਂਗਰਸ ਦੇ ਇੱਕ ਨੇਤਾ ਦੀ ਬਹੁਤ ਸਪੋਰਟ ਦੱਸੀ ਜਾ ਰਹੀ ਹੈ ਅਤੇ ਸੱਚਾਈ ਇਹ ਤਸਵੀਰਾਂ ਵੀ ਬਿਆਨ ਕਰਦੀਆਂ ਨੇ। ਸੀਨੀਅਰ ਕਾਂਗਰਸੀ ਨੇਤਾਵਾਂ ਦੇ ਨਾਲ ਇਸ ਦੋਸ਼ੀ ਦੀਆਂ ਕਈ ਤਸਵੀਰਾਂ ਵਾਇਰਲ ਹੋ ਰਹੀਆਂ ਨੇ। ਦੋਸ਼ੀ ਮੋਨੂ ਨੇ ਸਭ ਨੂੰ ਇਸ ਤਰ੍ਹਾਂ ਝਾਂਸੇ ਵਿੱਚ ਪਾਇਆ ਕਿ ਮ੍ਰਿਤਕ ਜੋਗੀ ਦੀ ਮੌਤ ਤੋਂ ਬਾਅਦ ਅਖਬਾਰ ਵਿੱਚ ਵੀ ਸੋਗ ਦਾ ਸਮਾਚਾਰ ਲਗਵਾਇਆ ਸੀ।
ਗੱਲ ਇਦਾਂ ਹੋਈ, ਮੈਨੂੰ ਸਰ ਦਾ ਫੋਨ ਆਇਆ ਐਸਐਚਓ ਸਾਹਿਬ ਦਾ। ਮੈਨੂੰ ਕਹਿੰਦੇ ਇੱਦਾਂ ਇੱਦਾਂ ਕਿ ਕੁਝ ਕਲੂ ਮਿਲੇ ਨੇ, ਆ ਜਾਓ ਥਾਣੇ ਆਓ। ਮੈਂ ਥਾਣੇ ਆਇਆ ਤੇ ਸਰ ਨੇ ਮੈਨੂੰ ਵੀਡੀਓ ਦਿਖਾਈ। ਉਹਦੇ ਵੀਡੀਓ ਦੇ ਆਧਾਰ ਦੇ ਉੱਤੇ ਆਪਾਂ ਇਹਨਾਂ ਤੇ ਪਰਚਾ ਪਵਾਇਆ।
ਵੀਡੀਓ ਦੇ ਵਿੱਚ ਕੀ ਕਹਿ ਰਿਹਾ?
ਵੀਡੀਓ ਵਿੱਚ ਮੇਰਾ ਬ੍ਰਦਰ ਕਹਿ ਰਿਹਾ ਹੈਗਾ ਕਿ ਜੋ ਕੁਝ ਵੀ ਹੋਇਆ ਮੋਨੇ ਨੇ, ਮੈਂ ਮੋਨੇ ਕਰਕੇ ਸੁਸਾਈਡ ਕਰ ਰਿਹਾ, ਮੋਨੇ ਨੇ ਮੇਰੇ ਨਾਲ ਯਾਰੀ ਗੱਦਾਰੀ ਕੀਤੀ ਹੈਗੀ ਆ ਤੇ ਮੇਰੀ ਮੌਤ ਦਾ ਕਾਰਨ ਮੋਨਾ ਵਾ, ਇਹਨੂੰ ਸਜ਼ਾ ਦਿੱਤੀ ਜਾਵੇ।
ਤੇ ਭਾਈ ਬ੍ਰਦਰ ਦਾ ਕੀ ਨਾਮ ਸੀ ਤੁਹਾਡੇ?
ਮੇਰੇ ਬ੍ਰਦਰ ਨਾਮ ਅਰੁਣ ਬੱਸੀ ਸੀ।
ਤੇ ਤੁਹਾਡੇ ਬ੍ਰਦਰ ਨੇ ਸੁਸਾਈਡ ਜਦੋਂ ਕੀਤਾ, ਉਹ ਕੀ ਕਦੋਂ ਕੀਤਾ ਸੀ?
ਇਹ ਨੌਂ ਤਰੀਕ ਨੂੰ, ਨੌਂ ਦੋ ਉੱਨੀ ਨੂੰ ਕੀਤਾ ਸੀ।
ਤੇ ਪੁਲਿਸ ਨੂੰ ਉਦੋਂ ਕੋਈ ਕੋਈ ਸਬੂਤ ਵਗੈਰਾ ਨਹੀਂ ਮਿਲੇ?
ਉਦੋਂ ਪਹਿਲਾਂ ਕੁਝ ਨਹੀਂ ਮਿਲਿਆ। ਬਾਅਦ ਵਿੱਚ ਸਰ ਨੇ ਬਹੁਤ ਬਹੁਤ ਮਿਹਨਤ ਕਰਕੇ ਤੇ ਜਿਹੜੀਆਂ ਕਿ ਇਹਦੀਆਂ ਫੋਨ ਦੀ ਤਹਿਕੀਕਾਤ ਕੀਤੀ ਤੇ ਉਹਦੇ ਵਿੱਚੋਂ ਪਤਾ ਲੱਗਾ ਸਰ ਨੇ ਜੋ ਕੁਝ ਕੀਤਾ ਧਰਮਿੰਦਰ ਸਰ ਨੇ ਕੀਤਾ। ਆਪਾਂ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੂੰਗਾ ਮੈਂ ਤਾਂ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਮੈਂ ਕਰਨਾ ਜੀ ਉਹਨਾਂ ਨੂੰ ਸਜ਼ਾ ਤੇ ਮੋਨੇ ਨੂੰ ਮਿਲੇ ਹੀ ਮਿਲੇ।
ਤੇ ਦੀਪਕ ਕੀ ਕੰਮ ਕਰਦਾ?
ਦੀਪਕ ਜੀ ਜੋ ਸੁਣਨ ਜਾ ਵਿਹਲਾ ਹੈਗਾ ਤੇ ਔਰ ਕਾਂਗਰਸੀ ਨੇਤਾ ਹੈਗਾ, ਬਲਾਕ ਪ੍ਰੈਜ਼ੀਡੈਂਟ ਆ ਨੌਰਥ ਦਾ। ਤੇ ਬਾਕੀ ਕੋਈ ਸੁਣਨ ਚ ਆਇਆ ਜੀ ਸ਼ਰਾਬ ਸ਼ਰੂਬ ਦਾ ਕੰਮ ਵੀ ਕਰਦੇ ਨੇ।
ਦੋਸ਼ੀ ਮੋਨੂ ਅਤੇ ਮ੍ਰਿਤਕ ਨੌਜਵਾਨ ਦੀ ਦੋਸਤੀ ਕਿਸ ਤਰ੍ਹਾਂ ਦੀ ਸੀ, ਇਹ ਤਸਵੀਰਾਂ ਖੁਦ ਬਿਆਨ ਕਰ ਰਹੀਆਂ ਨੇ। ਜੈ ਵੀਰੂ ਦੀ ਤਰ੍ਹਾਂ ਦੋਨੋਂ ਹੀ ਇੱਕ ਬਾਈਕ ਤੇ ਘੁੰਮ ਰਹੇ ਸਨ। ਪੁਲਿਸ ਨੇ ਇਸ ਮਾਮਲੇ ਵਿੱਚ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈ। ਪੁਲਿਸ ਦੀ ਮਿਹਨਤ ਦੇ ਚਲਦੇ ਇੱਕ ਦੋਸ਼ੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਪਹੁੰਚ ਗਿਆ।
ਨੌਂ ਫਰਵਰੀ ਨੂੰ ਇੱਕ ਅਰੁਣ ਬੱਸੀ ਨਾਂ ਦੇ ਲੜਕੇ ਨੇ ਸੁਸਾਈਡ ਕੀਤਾ ਸੀ ਟ੍ਰੇਨ ਦੇ ਹੇਠਾਂ ਆ ਕੇ, ਤੇ ਉਹਦੇ 'ਚ ਇੱਕ ਸੌ ਚੁਹੱਤਰ ਦੀ ਕਾਰਵਾਈ ਪਹਿਲੇ ਹੋਈ ਸੀ। ਫਿਰ ਉਹਦੇ ਕੋਲੋਂ ਜਿਹੜਾ ਮੋਬਾਈਲ ਰਿਕਵਰ ਹੋਇਆ ਉਸ ਵੇਲੇ ਮੌਕੇ ਤੋਂ, ਉਹ ਮੋਬਾਈਲ ਨੂੰ ਜਦੋਂ ਚੰਗੀ ਤਰ੍ਹਾਂ ਆਪਾਂ ਖੰਗਾਲਿਆ, ਉਹਦੇ ਵਿੱਚੋਂ ਜਿਹੜੀ ਇੱਕ ਦੋ ਉਹਨੇ ਵੀਡੀਓ ਆਪਣੀਆਂ ਖੁਦ ਤਿਆਰ ਕੀਤੀਆਂ ਹੋਈਆਂ ਸੀ, ਮੋਬਾਈਲ ਦੇ ਵਿੱਚ ਹੀ ਸੇਵ ਸੀ, ਉਹ ਜਿਹੜੀਆਂ ਕਰਦੇ ਕਰਦੇ ਆਪਾਂ ਨੂੰ ਕੱਲ੍ਹ ਯਾਨੀ ਕਿ ਉਹ ਵੀਡੀਓ ਮਿਲੀਆਂ, ਜਿਹਦੇ ਬਿਹਾਫ 'ਤੇ ਆਪਾਂ ਉਹਦੇ ਵਾਰਸਾਂ ਨੂੰ ਬੁਲਾਇਆ ਸੀ ਤੇ ਉਹਦੀ ਜਿਹੜੀ ਵਾਈਫ ਆ ਨੇਹਾ, ਉਹਨੇ ਫਿਰ ਸਟੇਟਮੈਂਟ ਦਿੱਤੀ। ਸਟੇਟਮੈਂਟ ਤੋਂ ਬਾਅਦ ਦੀਪਕ ਸ਼ਰਮਾ ਉਰਫ ਮੋਨਾ ਨਾਂ ਦੇ ਲੜਕੇ ਦੇ ਖਿਲਾਫ ਜਿਹੜਾ ਤਿੰਨ ਸੌ ਛੇ ਦੇ ਤਹਿਤ ਮੁਕੱਦਮਾ ਦਰਜ ਕੀਤਾ ਸੀ ਤੇ ਅੱਜ ਉਹਦੀ ਅਰੈਸਟ ਹੋਈ ਹੈ ਤੇ ਜਿਹਨੂੰ ਪੇਸ਼ ਕਰਕੇ ਇੱਕ ਦਿਨ ਦਾ ਰਿਮਾਂਡ ਮਿਲਿਆ।
ਹੁਣ ਪੁਲਿਸ ਇਸ ਗੱਲ ਦੀ ਜਾਂਚ ਕਰ ਰਹੀ ਹੈ ਕਿ ਆਖਰ ਇੱਕ ਦੋਸਤ ਨੇ ਕਿਸ ਤਰ੍ਹਾਂ ਆਪਣੇ ਦੋਸਤ ਨੂੰ ਮੌਤ ਤੱਕ ਪਹੁੰਚਾਇਆ। ਫਿਲਹਾਲ ਦੋਸ਼ੀ ਮੋਨੂ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਰਾਹਤ ਦੇਣ ਲਈ ਕਈ ਨੇਤਾ ਹਾਲੇ ਵੀ ਜੀਆਰਪੀ ਦੇ ਆਸ-ਪਾਸ ਘੁੰਮਦੇ ਦਿਖਾਈ ਦਿੱਤੇ। jalandhar ਤੋਂ ਪਰਮਜੀਤ ਰੰਗਪੁਰੀ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।